ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh sewa society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਹਰਪਾਲ ਵੀਰ ਜੀ ਹੈਪੀ ਇੰਗਲੈਂਡ, ਜਿਨ੍ਹਾਂ ਦੀ ਬਦੌਲਤ ਬੜੇ ਲੰਮੇ ਚਿਰ ਤੋਂ ਜਿਹੜਾ ਹੈਗਾ ਇਹ ਬਾਈ ਲੋੜਵੰਦ ਪਰਿਵਾਰਾਂ ਦਾ ਮੰਥਲੀ ਫੂਡ ਜਿਹੜਾ ਹਰਪਾਲ ਵੀਰ ਜੀ ਆਪਣੀ ਨੇਕ ਕਮਾਈ ਨੂੰ ਸਫਲ ਕਰ ਰਹੇ ਆ ਜੀ। ਅੱਜ ਫੇਰ ਅਸੀਂ ਜਿਹੜਾ ਦਸ ਫਰਵਰੀ ਨੂੰ ਇਹ ਸੇਵਾ ਦੇ ਰਹੇ ਹਾਂ। ਮਾਲਕ ਚੜ੍ਹਦੀ ਕਲਾ 'ਚ ਰੱਖੇ ਹਰਪਾਲ ਵੀਰ ਜੀ ਨੂੰ, ਉਹਨਾਂ ਦੇ ਬੱਚਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਇੱਦਾਂ ਹੀ ਕੌਮ ਦੀ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਇਹ ਉਹ ਪਰਿਵਾਰ ਹੈ ਹਰਪਾਲ ਵੀਰ ਜੀ ਜਿਹੜੇ ਲੋੜਵੰਦ ਨੇ, ਬੇਸਹਾਰਾ ਨੇ, ਕਿਸੇ ਬਿਮਾਰੀ ਦੇ ਕਾਰਨ ਜਾਂ ਕੋਈ ਨੌਜਵਾਨ ਬੇਟੇ ਦੀ ਡੈਥ ਹੋ ਗਈ ਹੈ ਜਾਂ ਅਧਰੰਗ ਵਗੈਰਾ ਹੋ ਗਿਆ, ਪੈਰਾਲਾਈਜ਼ ਹੋ ਗਿਆ, ਇੱਦਾਂ ਕਰਕੇ ਜਿਹੜੇ ਲਾਚਾਰ ਇਹ ਪਰਿਵਾਰ ਨੇ। ਮਾਲਕ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਸੀਂ ਇਹ ਬਾਈ ਪਰਿਵਾਰਾਂ ਦਾ ਜਿਹੜਾ ਚੁੱਲ੍ਹਾ ਤਪਾ ਰਹੇ ਹੋ। ਮਾਲਕ ਤੁਹਾਡੇ ਤੇ ਕਿਰਪਾ ਕਰੇ, ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਇੱਕ ਬੜੀ ਲੰਬੀ ਸੇਵਾ ਜਿਹੜੀ ਚੱਲ ਰਹੀ ਹੈ, ਪ੍ਰਮਾਤਮਾ ਕਰੇ ਤੁਹਾਨੂੰ ਖੁਸ਼ੀਆਂ ਖੇੜੇ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਦੇਖੋ ਇਹ ਵੀਰ ਜਿਹੜਾ ਹੈਂਡੀਕੈਪਟ ਹੈ ਨਾ, ਤਕਰੀਬਨ ਲੱਤ ਕੱਟੀ ਗਈ ਹੈ, ਉਧਰ ਕੋਈ ਬਾਂਹ ਕੱਟੀ ਗਈ ਹੈ, ਨੌਜਵਾਨ ਹੈ, ਸਾਰੀ ਉਮਰ ਹੈ, ਇਹਨਾਂ ਦੇ ਫਾਦਰ ਸਾਹਿਬ ਖੜੇ ਆ। ਕਿੱਦਾਂ ਟਾਈਮ ਲੰਘੂਗਾ ਤੁਸੀਂ ਸੋਚ ਕੇ ਦੇਖੋ ਵੀ ਟਾਈਮ ਕਿੱਦਾਂ ਲੰਘੂਗਾ, ਕਿਉਂਕਿ ਲੱਤ ਕੱਟੀ ਗਈ ਹੈ, ਉਧਰ ਕੋਈ ਬਾਂਹ ਕੱਟੀ ਗਈ ਹੈ, ਸਾਰੀ ਉਮਰ ਪਈ ਹੈ, ਅਨਮੈਰਿਡ ਬੱਚਾ ਹੈ, ਕਿੱਦਾਂ ਇਹ ਆਪਣੇ ਮਾਂ-ਬਾਪ ਨੂੰ ਹੈਂਡਲ ਕਰੂਗਾ? ਮਾਲਕ ਕਿਰਪਾ ਕਰੇ। ਕੋਸ਼ਿਸ਼ ਕਰਿਓ ਵੀ ਆਪਾਂ ਇਹਦਾ ਵੀਰ ਦਾ ਕੋਈ ਨਾ ਕੋਈ ਇਹਦੀ ਲੱਤ ਵਗੈਰਾ ਲਗਾ ਕੇ ਇਹਦਾ ਕੋਈ ਕਾਰੋਬਾਰ ਸੈੱਟ ਕਰ ਦਈਏ, ਤਾਂ ਕਿ ਇਹ ਬੱਚਾ ਆਪਣੇ ਮਾਂ-ਬਾਪ ਦਾ ਸਹਾਰਾ ਬਣ ਸਕੇ, ਕਮਾ ਸਕੇ ਆਪਣੀ ਜ਼ਿੰਦਗੀ ਨੂੰ ਸੌਖੇ ਢੰਗ ਨਾਲ, ਕਿਉਂਕਿ ਬੋਝ ਨਾ ਲੱਗੇ ਉਹਨੂੰ ਜ਼ਿੰਦਗੀ। ਤੁਸੀਂ ਜਦੋਂ ਇਹਦੇ ਨਾਲ ਖੜੋਗੇ ਤਾਂ ਇਹਨੂੰ ਐਂ ਲੱਗੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਖੜੇ ਆ, ਜ਼ਿੰਦਗੀ ਸੌਖੀ ਲੰਘ ਜਾਵੇ। ਤੇ ਬੜਾ ਧੰਨਵਾਦ ਹੈ ਹਰਪਾਲ ਵੀਰ ਜੀ ਹੈਪੀ ਇੰਗਲੈਂਡ, ਬੜਾ ਪਿਆਰ ਸਤਿਕਾਰ ਉਹਨਾਂ ਵੱਲੋਂ ਮਿਲ ਰਿਹਾ ਹੈ। ਇਦਾਂ ਹੀ ਮਾਲਕ ਉਹਨਾਂ ਦੇ ਸਿਰ ਤੇ ਹੱਥ ਰੱਖੇ, ਕਾਰੋਬਾਰਾਂ 'ਚ ਵਾਧਾ ਕਰੇ, ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।